ਮਾਨਨੇ ਪ੍ਰਧਾਨ ਸਾਹਿਬ ਜੀ ਨੂੰ ਸੁਬਰੀਵਾਦ ਦਾਇਰਨ ਕਰ ਸਕੀਾ ਕਿ ਨਾਹੋ ਕੀ ਨਾਹੋ ਦੀ ਮਾਫੀ ਨਹੀਂ ਹੁੰਦੀ ਗਲਤੀ ਦੀ ਮਾਫੀ ਹੁੰਦੀ ਹੈ ਅੱਜ ਸੇਬ ਅਸੀਂ ਕਿਸੇ ਵੀ ਇਹੋ ਦੀ ਸਟੇਟਮੈਂਟ ਦਾ ਕੋਈ ਅਸੀਂ ਜਵਾਬ ਨਹੀਂ ਦੇਣਾ ਜੀ ਅਕਾਲ ਤਖਸਾਲ ਨੂੰ ਪੂਰੀ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਸਮਰਪਿਤ ਅਸੀਂ ਸਮਰਪਣ ਦੀ ਭਾਵਨਾ ਦੇ ਨਾਲ ਇੱਕ ਗੁਰਸਿੱਖ ਦੇ ਤੌਰ ਦੇ ਉੱਤੇ ਆਪਣਾ ਪੱਖ ਜਿਹੜਾ ਉਹ ਸਿੰਘ ਸਾਹਿਬ ਨੂੰ ਜਾ ਕੇ ਨਿੱਜੀ ਤੌਰ ਦੇ ਉੱਤੇ ਪੇਸ਼ ਕਰਕੇ ਆਇਆ ਹੈ ਜੋ ਅਕਾਜ਼ਤਕ ਸਰ ਦਾ ਹੁਕਮ ਹੋਇਆ ਹੈ ਉਸਨੂੰ ਪਰਵਾਹ ਡੈਲੀਗੇਟ ਜਲਵਾ ਦੇ ਵਿੱਚ ਕੀ ਕੁਝ ਹੋ ਸਕਦਾ ਹੈ ਕੋਈ ਕਿਹੜੇ ਲੋਕ ਆ ਸਕਦੇ ਨੇ ਕੀ ਕਰ ਨਹੀਂ ਡੈਲੀਗੇਟ ਹੀ ਆਉਣਗੇ ਸਾਰੇ ਸਟੇਟ ਦੇ ਡੈਲੀਗੇਟ ਡੈਲੀਗੇਟ ਸਾਡੇ 550 ਦੇ ਕਰੀਬ ਆਪਣੇ ਡੈਲੀਗੇਟ ਆ ਡੈਲੀਗੇਟ ਦਾਸਾ ਮਤਲਬ ਇਹ ਹੁੰਦਾ ਕਿ ਡੈਲੀਗੇਟ ਤੇ ਉਹ ਵੀ ਕਰਜ਼ਾ ਲੈ ਕੇ ਤੇ ਲਿਆ ਜਾ ਰਿਹਾ ਕਰਜ਼ਾ 11 ਸਾਲਾਂ ਵਾਸਤੇ ਕਿ 2035 ਤੱਕ ਬੋੜੇ ਰਹਿਗਾ ਮਤਲਬ ਪੰਜਾਬ ਦਾ ਜਿਹੜਾ ਬੱਚਾ ਪੈਦਾ ਹੋ ਰਿਹਾ ਉਹਨੂੰ ਵੀ ਆਉਣ ਵਾਲੇ ਸਮੇਂ ਵਾਸਤੇ ਕਰਜਾਈ ਕਰਕੇ ਜਿਹੜਾ ਜਦੋਂ ਤੱਕ ਉਹ ਜਵਾਰ ਹੋਏਗਾ ਇਹਨਾਂ ਕਿੰਨਾ ਕਰਜ਼ਾ ਉਹਦੇ ਤੇ ਹੋਏਗਾ ਸੋਚਿਆ ਵੀ ਨਹੀਂ ਜਾ ਸਕਦਾ ਇਸ ਕਰਕੇ ਇਹਨਾਂ ਸਾਰੇ ਹਾਲਾਤਾਂ ਦੇ ਉੱਤੇ ਜਿਹੜੀ ਹੈ ਬੜੀ ਗੰਭੀਰਤਾ ਦੇ ਨਾਲ ਅੱਜ ਵਿਚਾਰ-ਵਚਾਂਦਰਾ ਹੋਇਆ ਅਸੀਂ ਫਿਰ ਸਰਕਾਰ ਨੂੰ ਕਹਿੰਦੇ ਆ ਕਿ ਜਾਤਾਂ ਏਡੀ ਵੱਡੀ ਸ਼ਕਤੀ ਦਿੱਤੀ ਆ ਤੇ ਜਾਤਾਂ ਪਰਫਾਰਮ ਕਰੋ ਕਿਉਂਕਿ ਜਦੋਂ ਸਰਕਾਰ ਆਈ ਸੀ بڑے ਵੱਡੇ ਵੱਡੇ ਦੰਗ ਜੇ ਤੁਸੀਂ ਮਾਰੇ ਸੀ ਪਰ ਅੱਜ ਕਿਤੇ ਸਰਕਾਰ ਨਾਲ ਦੀ ਚੀਜ਼ ਕੋਈ ਨਜ਼ਰ ਨਹੀਂ ਆਉਂਦੀ ਇਸ ਕਰਕੇ ਇਸ ਜਿਹੜੀ ਮਾੜੀ ਨੀਤੀ ਹੈ ਵੰਡੇਟਾ ਪੋਲਿਟਿਕਸ ਦੀ ਸੁਪੇ ਦੀ ਸਰਕਾਰ ਦੀ ਭਗਵੰਤ ਮਾਨ ਦੀ ਸਰਕਾਰ ਦੀ ਇਹਦੀ ਡਟ ਕੇ ਜਿੱਦ ਕੀਤੀ ਔਰ ਇਹ ਸਪਸ਼ਟ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਨਾ ਤਾਂ ਕਦੀ ਇਨ੍ਹਾਂ ਗੱਲਾਂ ਤੋਂ ਡਰਿਆ ਔਰ ਨਾ ਹੀ ਕਦੀ ਘਬਰਾਇਆ ਤੇ ਨਾ ਹੀ ਅੱਗੋਂ ਇਨ੍ਹਾਂ ਗੱਲਾਂ ਤੋਂ ਡਰੇਗਾ ਬਚੂਗਾ ਔਰ ਇੱਕ ਕਲੀਅਰ ਕੀਤਾ ਹੈ ਕਿ ਸਾਰੀ ਪਾਰਟੀ ਸਰਦਾਰ ਵਿਕਰਮ ਸਿੰਘ ਮਜੀਠਾ ਸਾਹਿਬ ਦੇ ਨਾਲ ਚਟਾਨ ਵਾਂਗੂ ਖੜੀ ਹੈ ਕਿ ਇਹਦਾ ਭੜੇਕਾ ਨਹੀਂ ਕਿਸੇ ਨੂੰ ਹੋਣਾ ਚਾਹੀਦਾ ਪੂਰੀ ਚਟਾਨ ਵਾਂਗੂ ਸਾਰੀ ਜਿਹੜੀ ਪਾਰਟੀ ਦੀ ਹੋਰ ਕਮੇਟੀ ਤੇ ਪੂਰੀ ਪਾਰਟੀ ਸਾਰੀ ਉਹਨਾਂ ਦੇ ਨਾਲ ਚਟਾਨ ਵਾਂਗੂ ਜਿਹੜੀ ਹੈ ਖੜੀ ਹੈ ਇਸ ਗੱਲ ਦਾ ਭੜੇਕਾ ਜਿਹੜਾ ਉਹ ਕਿਸੇ ਕੋਲ ਨਹੀਂ ਹੋਣਾ ਚਾਹੀਦਾ ਦੂਜੀ ਅੱਜ ਜਿਹੜੀ ਸੂਬੇ ਦੀ ਬਹੁਤ ਹੀ ਬਾੜੀ ਤਰਸਯੋਗ ਹਾਲਤ ਹੈ ਇਦੇ ਉੱਤੇ ਵੀ ਬਹੁਤ ਵੱਡੀ ਚਿੰਤਾ ਜਿਹੜੀ ਆ ਉਹ ਅੱਜ ਸਾਰੇ ਮੈਂਬਰਸਿਪਰਾਂ ਨੇ ਪ੍ਰਗਟ ਕੀਤੀ ਵਰਕਿੰਗ ਕਮੇਟੀ ਦੇ ਵਿੱਚ ਵੀ ਔਰ ਹੋਰ ਕਮੇਟੀ ਦੇ ਵਿੱਚ ਵੀ ਵੀ ਅੱਜ ਕੋਈ ਪੰਜਾਬ ਦਾ ਵਿਅਕਤੀ ਚਾਹੇ ਕੋਈ ਆਮ ਇਨਸਾਨ ਹੈ ਚਾਹੇ ਕੋਈ ਅੱਜ ਸਵੇਰੇ ਪਹਿਲਾਂ ਪਾਰਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਔਰ ਬਾਅਦਪਰ ਪਾਰਟੀ ਦੀ ਨਵੀਂ ਬਣੀ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਹੈ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਬੀਰ ਸਿੰਘ ਜੀ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਟ ਹੋਈ। ਔਰ ਦੋਨੋਂ ਹੀ ਮੀਟਿੰਗਾਂ ਬੜਾ ਲੰਬਾ ਸਮਾਂ ਚੱਲਿਆ। ਔਰ ਸਾਰੀ ਜਿਹੜੀ ਮੌਜੂਦਾ ਰਾਜਨੀਤਿਕ ਵਿਵਸਥਾ ਹੈਗੀ ਹੈ। ਜੋ ਪ੍ਰਸਥਿਤੀਆਂ ਹੈਗੀਆਂ ਉਹਦੇ ਤੇ ਬੜੀ ਖੁੱਲ ਕੇ ਉਚਾਰ ਚਰਚਾ ਹੋਈ ਹੈ ਇੱਕ ਤਾਂ ਕੁਝ ਐਮ ਪ੍ਰੋਗਰਾਮ ਜਿਹੜੇ ਆ ਦੋਨਾਂ ਮੀਟਿੰਗਾਂ ਦੇ ਵਿੱਚ ਉਲਿੱਕੇ ਗਏ ਆ ਉਹਦੇ ਵਿੱਚ 15 ਅਗਸਤ ਨੂੰ ਸ਼ਹੀਦ ਕਰਨੈਲ ਸਿੰਘ ਜੀ ਇਸਰੂ ਦੀ ਯਾਦ ਦੇ ਵਿੱਚ ਹਰ ਸਾਲ ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਾਲਾਨਾ ਕਾਨਫਰੰਸ ਹੁੰਦੀ ਹੈ ਉਹ 15 ਅਗਸਤ ਨੂੰ ਇਸਰੂ ਦੇ ਵਿੱਚ ਕਾਨਫਰੰਸ ਹੋਏਗੀ 19 ਅਗਸਤ ਨੂੰ ਰਖਣ ਪੰਨਿਆਂ ਦੇ ਮੌਕੇ ਤੇ ਸਾਲਾਨਾ ਕਾਨਫਰੰਸ ਬਾਬਾ ਬਕਾਲਾ ਦੇ ਵਿੱਚ ਹੁੰਦੀ ਹੈ। ਉਹ ਵੀ ਕਾਨਫਰੰਸ ਜਿਹੜੀ ਆ ਚਰਤੀਕੜਾ ਦੇ ਹਤਾਲ ਬਾਬਾ ਬਕਾਲਾ ਦੇ ਵਿੱਚ ਹੋਏਗੀ। ਔਰ 20 ਅਗਸਤ ਨੂੰ ਹਰ ਸਾਲ ਪਰਮ ਸ਼ਹੀਦ ਸੰਤ ਹਰਚੰਦ ਸਿੰਘ ਜੀ ਲੰਗਵਾਲ ਸਾਹਿਬ ਦੀ ਬੱਸੀ ਜਿਹੜੀ ਆ ਉਹਦਾ ਸ਼ਹੀਦੀ ਸਮਾਗਮ ਉਹਨਾਂ ਦੇ ਜੱਦੀ ਸਥਾਨ ਕੰਢੀ ਮੰਗਵਾਲ ਤੇ ਦੇਚੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਉਹਦੇ ਵੀ ਵੱਡੇ ਪੱਧਰ ਤੇ ਉੱਤੇ ਤਿਆਰੀਆਂ ਕਰਕੇ ਤੇ ਵੱਡਾ ਸ਼ਹੀਦੀ ਸਮਾਰੋਹ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਇਹ ਤਿੰਨ ਜਿਹੜੇ ਵੱਡੇ ਪ੍ਰੋਗਰਾਮ ਆ ਇਹਦੀ ਤਿਆਰੀ ਦੇ ਸਬੰਧ ਦੇ ਵਿੱਚ ਵੀ ਸਾਰੀਆਂ ਡਿਊਟੀਆਂ ਜਿਹੜੀਆਂ ਉਹ ਲਗਾਈਆਂ ਇੱਕ ਬੜਾ ਅਹਿਮ ਫੈਸਲਾ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਦੀ ਮੀਟਿੰਗ ਕੋਰ ਕਮੇਟੀ ਦੇ ਵਿੱਚ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਉਹਨਾਂ ਨੇ ਲੰਬੇ ਸਮੇਂ ਦਾ ਏਜੰਡਾ ਉਹਨੂੰ ਤੈਅ ਕਰਨ ਵਾਸਤੇ ਇੱਕ ਤਿੰਨ ਰੋਜ਼ਾ ਜਿਹੜਾ ਡੈਲੀਕੇਟ ਸੈਸ਼ਨ ਹੈ ਜਨਰਲ ਡੈਲੀਕੇਟ ਇਕਲਾਸ ਸ਼੍ਰੋਮਣੀ ਅਕਾਲੀ ਦਲ ਦਾ ਉਹ ਨਵੰਬਰ ਮਹੀਨੇ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬੁਲਾਇਆ ਜਾਵੇ ਕਿਉਂਕਿ ਜੋ ਫੈਸਲਾ ਹੋਇਆ ਕਿ ਜਿਹੜਾ ਸਾਡਾ ਪੰਥਕ ਏਜੰਡਾ ਜੋ ਪੰਜਾਬ ਨੂੰ ਤੇ ਦੇਸ਼ ਨੂੰ ਇਸ ਵੇਲੇ ਗੰਭੀਰ ਚੁਣੌਤੀਆਂ ਨੇ ਜੋ ਰੀਜਨਲ ਇਸ਼ੂਜ਼ ਨੇ ਇਸੇ ਕਾਰਨ ਜੋ ਖੇਤੀ ਦਾ ਸੰਕਟ ਹੈ ਬਹੁਤ ਵੱਡਾ ਗਰਾਊਂਡ ਟਰਤੀਹ ਲਈ ਪਾਣੀ ਦਾ ਵੱਡਾ ਸੰਕਟ ਹੈ ਜਿਹੜੀ ਵਾਤਾਵਰਣ ਦੀ ਜਿਹੜਾ ਬਹੁਤ ਬੜੀ ਹਾਲਤ ਪੰਜਾਬ ਦੀ ਹੋ ਗਈ ਹੈ ਐਜੂਕੇਸ਼ਨ ਦੇ ਸਾਡੀ ਪਾਲਿਸੀ ਸੇਤ ਵਾਸਤੇ ਲੋਕਾਂ ਦੀ ਕਿਸ ਤਰ੍ਹਾਂ ਦੀ ਆਉਣ ਵਾਲੇ ਸਮੇਂ ਦੀ ਲੰਬੀ ਪਾਲਿਸੀ ਹੋਣੀ ਚਾਹੀਦੀ ਹੈ ਔਰ ਜਿਹੜਾ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਤੇ ਸਿੱਖ ਡਾਇਸਪੋਰਾ ਬਾਹਰਲੇ ਦੇਸ਼ਾਂ ਦੇ ਵਿੱਚ ਬੈਠਾ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾ ਕੀ ਨੇ ਪੰਜਾਬੀ ਭਾਸ਼ਾ ਨੂੰ ਪਰਫੁੱਲਟ ਕਰਨ ਵਾਸਤੇ ਕੀ ਕੀਤਾ ਜਾ ਸਕਦਾ ਔਰ ਹੋਰ ਬਹੁਤ ਸਾਰੇ ਇਸ਼ੂ ਦਲਿਤ ਵਰਗ ਦੀਆਂ ਜਿਹੜੀਆਂ ਵੱਡੀਆਂ ਸਮੱਸਿਆਵਾਂ ਨੇ ਇਸ ਸਾਰੇ ਜਿਹੜਾ ਆਉਣ ਵਾਲੇ ਲੰਬੇ ਸਮੇਂ ਵਾਸਤੇ ਪਾਰਟੀ ਦੀ ਰੂਪਰੇਖਾ ਤੈਅ ਕਰਨ ਵਾਸਤੇ ਤੇ ਤਿੰਨ ਰੋਜ਼ਾ ਜਿਹੜਾ ਨਵੰਬਰ ਮਹੀਨੇ ਦੇ ਵਿੱਚ ਪਾਰਟੀ ਦਾ ਜਨਰਲ ਇਜਲਾਸ ਭੁਲਾਇਆ ਜਾਏਗਾ ਜਿਦੇ ਵਿੱਚ ਸਾਰੇ ਪਾਰਟੀ ਦੇ ਡੈਲੀਗੇਟ ਵੀ ਸ਼ਾਮਲ ਹੋਣਗੇ ਹੋਰ ਐਕਸਪਰਟਸ ਨੂੰ ਵੀ ਮੌਕਾ ਦਿਆ ਗਏ ਹੋਰ ਸਖਸ਼ੀਤਾ ਵੀ ਉਹਦੇ ਵਿੱਚ ਸ਼ਮੂਲਿਤ ਕਰਨਗੇ ਤੇ ਜਿਵੇਂ ਸ਼੍ਰੋਮਣੀ ਅਕਾਲੀ ਦਲ ਪਹਿਲਾ ਦੇਸ਼ ਦੇ ਵਿੱਚ ਕੇਂਤਰੀ ਪਾਰਟੀਆਂ ਨੂੰ ਵੱਡੀ ਲੀਡ ਦਿੰਦਾ ਰਿਹਾ ਫੈਕਟਿਜ਼ਮ ਤੇ ਦੇ ਦੇ ਹੱਥ ਤੇ ਦੇਸ਼ ਨੂੰ ਸੰਵਧਾਨ ਨੂੰ ਕਿਸਤਾ ਚਲਾਉਣਾ ਇਹ ਸਾਰੇ ਅਸੀਂ ਜਿਹੜੇ ਆ ਇੱਕ ਵਕਰਾ ਬਸ ਹੁੰਦਾ ਕਿ ਬ੍ਰੇਨਸਟਾਰਮਿੰਗ ਸੈਸ਼ਨ ਜਿਹੜਾ 3 ਦਿਨ ਦਾ ਇਹ ਸਾਰਾ ਕਰਕੇ ਤੇ ਆਉਣ ਵਾਲੇ ਸਮੇਂ ਦੀ ਲੰਬੇ ਸਮੇਂ ਦੀ ਜਿਹੜੀ ਪਾਰਟੀ ਦੀ ਸਾਰੀ ਰੂਪਰੇਖਾ ਉਹ ਇਹਦੇ ਵਿੱਚ ਅਸੀਂ ਉਲੀਕਾਂ ਦੂਸਰਾ ਕਿ 42 ਇਲੈਕਸ਼ਨ ਜਿਹੜੀਆਂ ਉਹ ਆ ਗਈਆਂ ਉਹਦਾ ਅਸੀਂ ਚਾਰਾਂ ਹੀ ਹਲਕਿਆਂ ਦੀ ਅਨਲਿਸਿਸ ਕੀਤੀ ਹੈ ਉਹਦੇ ਵਾਸਤੇ ਵਿਸ਼ੇਸ਼ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਨੇ ਕਿਤੇ ਤਿੰਨ ਕਿਤੇ ਚਾਰ ਚਾਰਾਂ ਜਗ੍ਹਾ ਦੇ ਉੱਤੇ ਉਹਦੀ ਡਿਸਪੈਚੀ ਕੱਲ ਨੂੰ ਜਾਰੀ ਕਰਦੇ ਆਂਗੇ ਉਹਨਾਂ ਨੂੰ ਬਤੌਰ ਆਬਜ਼ਰਵਰ ਉੱਤੇ ਤਾਲਮੇਲ ਵਾਸਤੇ ਡਿਊਟੀਆਂ ਵਾਸਤੇ ਕੰਪੇਨ ਕਿਸ ਤਰ੍ਹਾਂ ਸ਼ੁਰੂ ਕਰਨਾ ਉਹ ਸਾਰੀਆਂ ਚੀਜ਼ਾਂ ਕਰਨ ਵਾਸਤੇ ਕੈਂਡੀਡੇਟਸ ਦੀ ਸਕਰੀਨਿੰਗ ਕਰਨ ਵਾਸਤੇ ਸਾਰਾ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਉਹ ਕੱਲ ਨੂੰ ਡਿਸਟ੍ਰਿਕਟ ਕੈਲਰਟ ਉੱਤੇ ਜਾਰੀ ਹੋ ਜੇਗੀ ਉਹ ਡਿਊਟੀਆਂ ਅਸੀਂ ਉੱਤੇ ਤੈਅ ਕਰ ਦਿੱਤੀਆਂ ਇੱਕ ਪਾਰਟੀ ਦੀ ਅਨੁਸ਼ਾਸਨੀ ਕਮੇਟੀ ਦੀ 30 ਜੁਲਾਈ ਨੂੰ ਮੀਟਿੰਗ ਹੋਈ ਸੀ 1 ਅਗਸਤ ਨੂੰ ਮੀਟਿੰਗ ਹੋਈ ਸੀ ਉਹਦੇ ਜਿਹੜੇ ਫੈਸਲੇ ਹੋਏ ਸੀ ਮਤੇ ਪਾਸ ਕੀਤੇ ਗਏ ਸੀ ਉਹਦੇ ਵਿੱਚ ਉਹਨਾਂ ਫੈਸਲਿਆਂ ਦੀ ਪ੍ਰਵੋਧਤਾ ਜਿਹੜੀ ਆ ਉਹ ਪਾਰਟੀ ਦੀ ਵਰਕਿੰਗ ਕਮੇਟੀ ਨੇ ਜਿਹੜੀ ਆ ਉਹ ਕੀਤੀ ਇਸੇ ਤਰ੍ਹਾਂ ਜਿਹੜੀ ਪ੍ਰਧਾਨ ਸਾਹਿਬ ਨੂੰ ਵਰਕਿੰਗ ਕਮੇਟੀ ਨੇ ਅਧਿਕਾਰਿਤ ਕੀਤਾ ਸੀ ਕਿ ਜਿਹੜੀ ਪਾਰਟੀ ਦੀ ਹੋਰ ਕਮੇਟੀ ਆ ਉਹਨੂੰ ਨਵੇਂ ਸਿਰੇ ਤੋਂ ਜਿਹੜਾ ਜਥੇਬੰਦ ਕੀਤਾ ਜਾਵੇ ਉਹਦਾ ਪੁਤਰ ਗਠਨ ਕੀਤਾ ਜਾਵੇ ਉਹ ਵੀ ਕੱਲ ਅਨਾਉਂਸ ਹੋ ਗਿਆ ਉਹਦੀ ਵੀ ਜਿਹੜੀ ਪ੍ਰਵਾਨਗੀ ਵਰਕਿੰਗ ਕਮੇਟੀ ਨੇ ਦਿੱਤੀ ਹੈ ਇੱਕ ਵਿਸ਼ੇਸ਼ ਰੈਗੂਲੇਸ਼ਨ ਜਿਹੜੇ ਪਾਰਟੀ ਦੀ ਵਰਕਿੰਗ ਕਮੇਟੀ ਦੇ ਵਿੱਚ ਕੀਤੇ ਗਏ ਆ ਕਿਉਂਕਿ ਉਹਦੇ ਵਿੱਚ ਸੰਵਿਧਾਨ ਦੇ ਵਿੱਚ ਜਿਹੜੀ ਮਾਦ ਹੈ 5 ਐਕਸ ਤੇ 29 ਉਹਦੇ ਵਿੱਚ ਇਹ ਪ੍ਰਵਿਧਾਨ ਹੈ ਕਿ ਜੇ ਕਿਸੇ ਮੈਂਬਰ ਦੀ ਡੈਥ ਹੋ ਜਾਂਦੀ ਹੈ ਜਾਂ ਕੋਈ ਮੈਂਬਰ ਜਿਹੜਾ ਉਹ ਐਕਸਪੈਲ ਹੋ ਜਾਂਦਾ ਕਿਸੇ ਕਾਰਨ ਪਾਰਟੀ ਤੋਂ ਜਾਂ ਕੋਈ ਪਾਰਟੀ ਆਪਣੇ ਆਪ ਛੱਡ ਕੇ ਚਲਾ ਜਾਂਦਾ ਤੇ ਉਹ ਜਿਹੜਾ ਹੈਗਾ ਉਹ ਡੈਲੀਕੇਟ ਪਾਰਟੀ ਦਾ ਨਹੀਂ ਰਹਿ ਸਕਦਾ ਤੇ ਪਾਰਟੀ ਕੋਲੇ ਅਧਿਕਾਰ ਹੁੰਦੇ ਆ ਕਿ ਵਰਕਿੰਗ ਕਮੇਟੀ ਮਤਾ ਪਾਸ ਕਰਕੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਅਧਿਕਾਰਤ ਕਰਦੀ ਆ ਕਿ ਉਹਨਾਂ ਦੀ ਧਾਤੇ ਨਵੇਂ ਡੈਡੀਕੇਟ ਜਿਹੜੇ ਆ ਉਹ ਜਿੰਨਾ ਬਾਕੀ ਸਮਾਂ ਹਾਊਸ ਦਾ ਰਹਿੰਦਾ ਹੋਵੇ ਉਹਦੇ ਵਾਸਤੇ ਨਿਯਤ ਕਰ ਦੇਣ ਸੋ ਉਹਦੀ ਵੀ ਸਾਰੇ ਦੀ ਅੱਜ ਪ੍ਰਵਾਨਗੀ ਜਿਹੜੀ ਆ ਉਹ ਹੋਈ ਹੈ ਇੱਕ ਵਿਸ਼ੇਸ਼ ਤੌਰ ਤੇ ਸਾਰੀ ਕੋਰ ਕਮੇਟੀ ਨੇ ਇਸ ਗੱਲ ਦਾ ਗੰਭੀਰ ਨੋਟਿਸ ਲਿਆ ਕਿ ਜਿਹੜੀ ਡਾਟਾ ਪੋਲਿਟਿਕਸ ਆ ਉਹ ਪੰਜਾਬ ਦੇ ਵਿੱਚ ਸਿਖਰਾਂ ਦੇ ਉੱਤੇ। ਅਰੋਧੀ ਧਾਰਨਾ ਜਿਸ ਤਰੀਕੇ ਸਰਦਾਰ ਵਿਕਰਮ ਸਿੰਘ ਮਜੀਠਾ ਸਾਹਿਬ ਨੂੰ ਲਗਾਤਾਰ ਝੂਠੇ ਕੇਸ ਰਜਿਸਟਰ ਕਰ ਕਰਕੇ ਖਾਲੇਕੇ ਅਦਾਲਤਾਂ ਨੇ ਉਹਨਾਂ ਨੂੰ ਜਵਾਨਤਾ ਵੀ ਦਿੱਤੀਆਂ। ਪਰ ਫਿਰ ਬਾੜੀ ਨੀਤੀ ਦੇ ਨਾਲ ਉਹਨਾਂ ਨੂੰ ਪਰੇਸ਼ਾਨ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਤਰਾਮ ਕਰਨ ਵਾਸਤੇ ਲਗਾਤਾਰ ਕੋਸ਼ਾ ਹੁੰਦੀ ਆ ਕਿ ਕਦੀ ਕੋਈ ਸਿੱਟ ਪੜਾ ਕੇ ਕਦੀ ਕੋਈ ਹੋਰ ਟਾਕ ਤਰੀਕਾ ਕਰਕੇ ਤੇ ਬਿਨਾ ਮਤਲਬ ਤੋਂ ਵਾਰ-ਵਾਰ ਸੰਮਣ ਕਰਕੇ ਤੇ ਪਰੇਸ਼ਾਨ ਕਰਦੀ ਆ ਕੋਸ਼ਿਸ਼ ਕੀਤੀ ਜਾਂਦੀ ਕੋਰ ਕਮੇਟੀ ਨੇ ਇਸ ਜਿਹੜੀ ਮਾੜੀ ਨੀਤੀ ਹੈ ਵੰਡੇਟਾ ਪੋਲਿਟਿਕਸ ਦੀ ਸੁਪੇਤੀ ਸਰਕਾਰ ਦੀ ਭਗਵੰਤ ਮਾਨ ਦੀ ਸਰਕਾਰ ਦੀ ਇਹਦੀ ਡਟ ਕੇ ਜਿੱਤ ਕੀਤੀ ਔਰ ਇਹ ਸਪਸ਼ਟ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਨਾ ਤਾਂ ਕਦੀ ਇਹਨਾਂ ਗੱਲਾਂ ਤੋਂ ਡਰਿਆ ਔਰ ਨਾਈ ਕਦੀ ਘਬਰਾਇਆ ਤੇ ਨਾਈ ਅੱਗੋਂ ਇਹਨਾਂ ਗਲਨਾ ਤੋਂ ਡਰੇਗਾ ਬਚੂਗਾ ਔਰ ਇਹ ਕਲੀਅਰ ਕੀਤਾ ਕਿ ਸਾਰੀ ਪਾਰਟੀ ਸਰਦਾਰ ਵਿਕਰਮ ਸਿੰਘ ਮਜੀਠਾ ਸਾਹਿਬ ਦੇ ਨਾਲ ਚਟਾਨ ਵਾਂਗੂ ਖੜੀ ਪਈ ਇਹਦਾ ਪਰੇਖਾ ਨਹੀਂ ਕਿਸੇ ਨੂੰ ਹੋਣਾ ਚਾਹੀਦਾ ਪੂਰੀ ਚਟਾਨ ਵਾਂਗੂ ਸਾਰੀ ਜਿਹੜੀ ਪਾਰਟੀ ਦੀ ਕੋਰ ਕਮੇਟੀ ਤੇ ਪੂਰੀ ਪਾਰਟੀ ਸਾਰੀ ਉਹਨਾਂ ਦੇ ਨਾਲ ਚਟਾਨ ਵਾਂਗੂ ਜਿਹੜੀ ਹੈ ਖੜੀ ਹੈ ਇਸ ਗੱਲ ਦਾ ਪਰੇਖਾ ਜਿਹੜਾ ਉਹ ਕਿਸੇ ਕੋਲ ਨਹੀਂ ਹੋਣਾ ਚਾਹੀਦਾ ਦੋ ਜੀ ਅੱਜ ਜਿਹੜੀ ਸੂਬੇ ਦੀ ਬਹੁਤ ਹੀ ਬੜੀ ਤਰਸਯੋਗ ਹਾਲਤ ਹੈ ਇਹਦੇ ਉੱਤੇ ਵੀ ਬਹੁਤ ਵੱਡੀ ਚਿੰਤਾ ਜਿਹੜੀ ਆ ਉਹ ਅੱਜ ਸਾਰੇ ਮੈਂਬਰਸ਼ਿਪ ਵੱਲੋਂ ਨੇ ਪ੍ਰਗਟ ਕੀਤੀ ਹੈ ਵਰਕਿੰਗ ਕਮੇਟੀ ਦੇ ਵਿੱਚ ਵੀ ਔਰ ਹੋਰ ਕਮੇਟੀ ਦੇ ਵਿੱਚ ਵੀ ਵੀ ਅੱਜ ਕੋਈ ਪੰਜਾਬ ਦਾ ਵਿਅਕਤੀ ਚਾਹੇ ਕੋਈ ਆਮ ਇਨਸਾਨ ਹੈ ਚਾਹੇ ਕੋਈ ਬੀਬੀ ਹੈ ਕੋਈ ਸਕੂਲ ਜਾ ਰਹੀ ਲੜਕੀ ਹੈ ਜਾਂ ਕਾਲਜ ਜਾ ਰਹੀ ਕੋਈ ਲੜਕੀ ਹੈ ਕੋਈ ਕਾਰੋਬਾਰੀ ਹੈ ਕੋਈ ਵਪਾਰੀ ਹੈ ਕੋਈ ਸਨਿਟਕਰ ਤੇ ਇੱਕ ਵੀ ਬੰਦਾ ਅੱਜ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਸੇਫ ਮਹਿਸੂਸ ਨਹੀਂ ਕਰਦਾ ਡਰੱਗਸ ਦਾ ਧੰਦਾ ਜਿਹੜਾ ਸਿਖਰਾਂ ਦੇ ਉੱਤੇ ਆ ਸਮਗਲਿੰਗ ਜਿਹੜੀ ਆ ਜੋਰਾਂ ਦੇ ਉੱਤੇ ਆ ਪਰ ਭਗਵੰਤ ਬਾਣਜ ਦੀ ਸਰਕਾਰ ਜਿਹੜੀ ਆ ਉਹ ਸੁੱਤੀ ਪਈ ਔਰ ਡੋਕੀ ਜਿਹੜੇ ਆਪਣੀਆਂ ਜਾਨਾਂ ਬਚਾਉਣ ਵਾਸਤੇ ਜਿਹੜੇ ਆ ਉਹ ਫਰੌਤੀਆਂ ਦੇ ਕੇ ਪਰਦੇ ਦੇ ਨਾਲ ਤੇ ਆਪਣੀਆਂ ਜਾਨਾਂ ਜਿਹੜੀਆਂ ਉਹ ਵਿਚਾਰੇ ਸੋ ਇਹ ਜਿਹੜੀ ਤਰਸਯੋਗ ਹਾਲਤ ਹੈ ਉਹਦੇ ਤੇ ਸਰਕਾਰ ਨੂੰ ਤਾੜਨਾ ਕਰਦਾ ਕਿ ਜਾ ਤ ਆਪਣੀ ਜ਼ਿੰਮੇਵਾਰੀ ਨਿਭਾਓ ਤੇ ਨਹੀਂ ਤਾਂ ਛੱਡ ਕੇ ਪਾਸੇ ਹੋ ਕਿਉਂਕਿ ਅੱਜ ਹਾਲਤ ਹੈ ਕਿ ਇਥੋਂ ਇੰਡਸਟਰੀਸਟ ਭੱਜ ਗਿਆ ਪੰਜਾਬ ਚੋਂ ਇਥੋਂ ਵਪਾਰੀ ਛੱਡ ਕੇ ਭੱਜ ਰਿਹਾ ਬੱਚਿਆਂ ਨੂੰ ਕੋਈ ਆਪਣਾ ਭਵਿੱਖ ਨਹੀਂ ਨਜ਼ਰ ਆਉਂਦਾ ਬੱਚੇ ਵਿਦੇਸ਼ਾਂ ਵਾਲੇ ਪਾਸੇ ਭੱਜ ਰਿਹਾ ਇਸ ਕਰਕੇ ਬਹੁਤ ਵੱਡੀ ਬੇਚਾਨੀ ਜਿਹੜੀ ਹੈ ਅੱਜ ਪੰਜਾਬ ਦੀ ਜਨਤਾ ਦੇ ਵਿੱਚ ਹੈ ਇਹਦੇ ਉੱਤੇ ਕੋਰ ਕਮੇਟੀ ਨੇ ਚਿੰਤਾ ਕਰਕੇ ਸਰਕਾਰ ਨੂੰ ਜਾਗਣ ਵਾਸਤੇ ਕਿਹਾ ਔਰ ਇਹ ਕੇਸ ਕਾਸਤੇ ਵੀ ਚਿੰਤਾ ਪ੍ਰਗਟ ਕੀਤੀ ਹੈ ਕਿ ਸੂਬਾ ਕੰਗਾਲੀ ਦੇ ਰਸਤੇ ਵਾਸਤੇ ਤੁਰਿਆ 700 ਕਰੋੜ ਦਾ ਕਰਜ਼ਾ ਹੁਣ ਫੇਰ ਲਿਆ ਸਾਢੇ 3 ਲੱਖ ਕਰੋੜ ਦਾ ਕਰਜ਼ਾ ਸੂਬੇ ਦੇ ਉੱਤੇ ਚੜ ਗਿਆ 65 ਹਜ਼ਾਰ ਕਰੋੜ ਦਾ ਕਰਜ਼ਾ ਇਸੇ ਸਰਕਾਰ ਦੇ ਟਾਈਮ ਦੇ ਉੱਤੇ ਜਿਹੜਾ ਉਹ ਸੁੱਬੇ ਦੇ ਉੱਤੇ ਚੜ ਗਿਆ। ਔਰ ਕਰਜ਼ਾ ਲਿਆ ਕਿਸ ਕੰਮ ਵਾਸਤੇ ਜਾਂਦਾ ਕਿ ਜਿਹੜੀ ਹੁਣ ਕੈਪੀਟਲ ਐਕਸਪੈਂਡੀਚਰ ਵਾਸਤੇ ਪੰਜਾਬ ਨੇ ਹਿੱਸਾ ਪਾਉਣਾ ਹੈ ਕੇਂਦਰ ਦੀਆਂ ਗਰਾਂਟੀਆਂ ਦੇ ਵਿੱਚ। ਉਹ ਸਾਡੇ ਕੋਲ ਹੈ ਨਹੀਂ ਤੇ ਉਹ ਵੀ ਕਰਜ਼ਾ ਲੈ ਕੇ ਤੇ ਲਿਆ ਜਾ ਰਿਹਾ ਕਰਜ਼ਾ 11 ਸਾਲਾਂ ਵਾਸਤੇ ਕਿ 2035 ਤੱਕ ਬੋੜੇ ਰਹਿ ਗਏ। ਮਤਲਬ ਪੰਜਾਬ ਦਾ ਜਿਹੜਾ ਬੱਚਾ ਪੈਦਾ ਹੋ ਰਿਹਾ ਉਹਨੂੰ ਵੀ ਉਹਨਾਂ ਦੇ ਸਮੇਂ ਵਾਸਤੇ ਕਰਜ਼ਾਈ ਕਰਕੇ ਜਿਹੜਾ ਜਦੋਂ ਤੱਕ ਉਹ ਜਵਾਬ ਹੋਏਗਾ ਇਹਨਾ ਕਿੰਨਾ ਕਰਜ਼ਾ ਉੱਤੇ ਹੋਏਗਾ ਸੋਚਿਆ ਨਹੀਂ ਜਾ ਸਕਦਾ ਇਸ ਕਰਕੇ ਇਹਨਾ ਸਾਰੇ ਹਾਲਾਤਾਂ ਦੇ ਉੱਤੇ ਜਿਹੜੀ ਹੈ ਬੜੀ ਗੰਭੀਰਤਾ ਦੇ ਨਾਲ ਅੱਜ ਵਿਚਾਰ ਵਟਾਂਦਰਾ ਹੋਇਆ ਅਸੀਂ ਫਿਰ ਸਰਕਾਰ ਨੂੰ ਕਹਿੰਦੇ ਆ ਕਿ ਜਾਤਾ ਇੰਨੀ ਵੱਡੀ ਸ਼ਕਤੀ ਦਿੱਤੀ ਆ ਤੇ ਜਾਤਾ ਪਰਫਾਰਮ ਕਰੋ ਕਿਉਂਕਿ ਜਦੋਂ ਸਰਕਾਰ ਆਈ ਸੀ بڑے ਵੱਡੇ ਵੱਡੇ ਦੰਗ ਜੇ ਤੁਸੀਂ ਮਾਰੇ ਸੀ ਪਰ ਅੱਜ ਕਿਤੇ ਸਰਕਾਰ ਨਾਲ ਦੀ ਚੀਜ਼ ਕੋਈ ਨਜ਼ਰ ਨਹੀਂ ਆਉਂਦੀ ਇਸ ਕਰਕੇ ਕ腐ਸ਼ਨ ਸਿਖਰਾਂ ਦੇ ਉੱਤੇ ਆ ਤੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਜਾਗੇ ਜਾਂਦਾ ਪਰਫਾਰਮ ਕਰੇ ਜਾਂ ਛੱਡ ਕੇ ਪਾਸੇ ਬਹੁਤ ਅੱਲਾ ਇਹ ਜਿਹੜਾ ਟੈਂਪੋਰਰੀ ਇਜਲਾਸ ਹੈ ਜਿਸ ਦੀ ਡੇਟ ਦੀ ਉਹਦੀ ਨਵੰਬਰ ਦੇ ਵਿੱਚ ਅਸੀਂ ਡੇਟ ਰੱਖ ਰਹੇ ਹਾਂ ਉਹ ਅਸੀਂ ਪ੍ਰੋਪਰ ਡਾਟਾ ਦੇਖ ਕੇ ਥੋੜੇ ਦਿਨਾਂ ਤੱਕ ਕਰਦੇ ਹਾਂ ਕਿ ਕਿ ਕਿਹੜੀਆਂ ਬੈਸਟ ਸੂਟ ਕਰਦੀਆਂ ਨੇ ਕਿਉਂਕਿ ਕਈ ਵਾਰੀ ਕੋਈ ਹੋਰ ਲਾਗੇ ਇੰਪੋਰਟੈਂਟ ਦਿਨ ਆ ਜਾਂਦਾ ਹੈ ਉਸ ਦੇਖ ਕੇ ਡੈਰੀ ਤੇ ਸਾਨੀ ਤਿੱਜਾ ਉਸ ਜਲਦੀ ਆ ਕਰਦੇ ਆ ਇਹ অবজারਵਰ ਕਿਹੜੇ ਲਗਾਏ ਜਾ ਰਹੇ ਨੇ ਉਹਨਾਂ ਦਾ ਉਹ ਨਹੀਂ ਲਿਸਟ ਅਸੀਂ ਤੁਹਾਨੂੰ ਫੇਰੇ ਕਰੀ ਕਰ ਚਾਰ ਹਲਕਿਆਂ ਦੇ ਚਾਰੇ ਬਾਈ ਇਲੈਕਸ਼ਨਾਂ ਚ ਵੱਖ-ਵੱਖ ਟੀਮਾਂ ਬਣਾਤੀਆਂ ਜਿਹੜੇ ਆਸ-ਪਾਸ ਦੇ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਜਿਹੜੇ ਸਾਡੇ ਜ਼ਿਲ੍ਹਾ ਚਠੇਦਾਰ ਨੇ ਸੀਨੀਅਰ ਲੀਡਰ ਨੇ ਹਲਕਾ ਇੰਚਾਰਜ ਨੇ ਸਭ ਦੀਆਂ ਡਿਊਟੀਆਂ ਬੰਨ੍ਹ ਕੇ ਚਾਰਾ ਹਲਕਿਆਂ ਦੇ ਵਿੱਚ ਲੱਗੀਆਂ ਔਰ ਬੜੇ ਉਤਸ਼ਾਹ ਦੇ ਨਾਲ ਔਰ ਬੜੀ ਚੜ੍ਹਦੀ ਕਲਾ ਦੇ ਨਾਲ ਚਾਰੇ ਹਲਕਿਆਂ ਦੇ ਵਿੱਚ ਅਸੀਂ ਚੋਣ ਜਿਹੜੀ ਆ ਉਹਨਾਂ ਨੇ ਹਜ ਸਿੰਘ ਸਾਹਿਬਾ ਨਾਲ ਇਕੱਠੇ ਹੋ ਰਹੇ 20 ਜੁਲਾਈ ਨੂੰ ਤੇ ਕੀ ਕਰਦੇ ਉਸ ਤੋਂ ਕੈਕਸ਼ਨ ਦੇ। ਦੇਖੋ ਸਿੰਘ ਸਾਹਿਬਾਂ ਦਾ ਫੈਸਲਾ ਉਹਨਾਂ ਨੇ ਕਰਨਾ। ਅਸੀਂ ਤਾਂ ਸਵੇਰੇ ਦੀ ਮੀਟਿੰਗ ਸੀਗੇ। ਤੁਸੀਂ ਕਹਿੰਦੇ ਹੋ ਕਿ ਮੀਟਿੰਗ ਰੱਖ ਦਿੱਤੀ ਹੈ ਤਾਂ ਸਵਾਗਤ ਆ। ਉਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰਨਾ। ਇਸ ਕਰਕੇ ਉਹ ਦਿੱਤੇ ਮੇਰਾ ਕੋਈ ਕਮੈਂਟ ਨਹੀਂ ਕਰਦਾ। ਜਦੋਂ ਵੀ ਉਹ ਮੀਟਿੰਗ ਰੱਖਣ ਚੰਗੀ ਗੱਲ ਹੈ ਉਹਨਾਂ ਨੇ ਫੈਸਲਾ ਕਰਨਾ। ਬਿਕਰਮ ਸਿੰਘ ਜੀਟੀਆਰਓ ਦੇ ਹੱਕ ਦੇ ਵਿੱਚ ਕੋਈ ਮਾਰਗਦਰਸ਼ਨ ਜਾਂ ਕੋਈ ਰੂਪਰੇਖਾ ਤਿਆਰ ਕੀਤੀ। ਦੇਖੋ ਪੂਰੇ ਚਟਾਨ ਵਾਂਗੂ ਪਾ ਕੇ ਉਹਨਾਂ ਦੇ ਨਾਲ ਖੜੀ ਆ। ਸਰਕਾਰ ਨੂੰ ਕਹਿੰਦਾ ਮਤਲਬ ਹੁੰਦਾ ਕਿ ਇਹ ਨਾ ਸੋਚਣ ਪਈ ਸਰਦਾਰ ਵਿਕਟੋਰ ਸਿੰਘ ਮਜੀਠੀਆ ਕੱਲੇ ਕੁਛ ਵੀ ਪਾਰਟੀ ਨੂੰ ਨਾ ਖਤਰ ਕਰਨਾ ਪਿਆ ਪਾਰਟੀ ਨਾਲ ਟਿਕ ਰਿਹਾ ਪੰਜਾਬ ਦੀ ਜਨਸ਼ਰ ਲਈ ਸਰਕਾਰ ਵੱਲੋਂ ਵੀ ਜਿੰਮ ਬਣਾਇਆ ਜਾ ਰਿਹਾ ਹੈ ਦੇਸੀ ਲਾਗ ਦੀ ਟੂਕ ਕੇ ਦਿੱਤੀ ਜਾਵੇ ਦੇਖੋ ਗੱਲ ਇਹ ਹੈ ਕਿ ਇਹ ਸਰਕਾਰ ਦੀਆਂ ਜਿਹੜੀਆਂ ਪ੍ਰਾਇੋਰਟੀਜ਼ ਹਨ ਉਹ ਸਾਰੀਆਂ ਹੀ ਮਿਸਪਲੇਸਡ ਹਨ ਪਹਿਲੀ ਗੱਲ ਤੇ ਨਾ ਕੋ ਜਿੰਮ ਜਾਣ ਦਾ ਟਾਈਮ ਕਿੱਥੇ ਆ ਇਹ ਤਾਂ ਮੁਲਾਕਾਤ ਤੇ ਜਾ ਕੇ ਸਾਰੇ ਜਿਹੜੇ ਦਿੱਲੀ ਕਿਉਂਕਿ ਅ ਜ ਸੁਪਰੀਮ ਕੋਰਟ ਨੇ ਵੀ ਕਹਿਤਾ ਕਿ ਜਮਾਨਤ ਨਹੀਂ ਮਿਲਣੀ ਤੇ ਇਹ ਮੁਲਾਕਾਤਾਂ ਹੀ ਉੱਥੇ ਬਸਾ ਕਰਨਗੇ ਇਹਨਾਂ ਨੂੰ ਕਿੱਥੇ ਦੇਖੋ ਜਿੰਮ ਜਾਂਦਾ ਹੁਣ ਇਹ ਜ਼ਰੂਰ ਹੈ ਕਿ ਹੁਣ ਪਤਾ ਵੀ ਲੋਕਾਂ ਨੇ ਭਜਾਉਣਾ ਮਾੜਾ ਮੋਟਾ ਚਲੋ ਚੰਗੀ ਗੱਲ ਦਾ ਪ੍ਰੈਕਟਿਸ ਕਰ ਲੈਣ ਕਿਉਂਕਿ ਜਨਤਾ ਹੁਣ ਭਜਾਉਣ ਨੂੰ ਤਿਆਰ ਬੈਠੀ ਹੈ ਭਗਵੰਦ ਮਾਨ ਨੇ ਕਹਿੰਦਾ ਜੀ ਕਿ ਇਹ ਸੁਪਰੀਮ ਕੋਰਟ ਕਹਿੰਤਾ ਕਿ ਸਾਗੀ ਗੁਨਾਹੋਂ ਦੀ ਗੁਨਾਹੋਂ ਦੀ ਮਾਫੀ ਨਹੀਂ ਹੁੰਦੀ ਹੈ ਗਲਤੀ ਦੀ ਮਾਫੀ ਹੁੰਦੀ ਹੈ ਦੇਖੋ ਅਸੀਂ ਕਿਸੇ ਵੀ ਇਹੋ ਦੀ ਸਟੇਟਮੈਂਟ ਦਾ ਕੋਈ ਅਸੀਂ ਜਵਾਬ ਨਹੀਂ ਦੇਣਾ ਜੀ ਅਕਾਲ ਤਖਤ ਸਾਹਿਬ ਨੂੰ ਪੂਰੀ ਤਰ੍ਹਾਂ ਸ਼ਰਮਣੀ ਅਕਾਲੀ ਦਲ ਸਮਰਪਿਤ ਅਸੀਂ ਸਮਰਪਣ ਦੀ ਭਾਵਨਾ ਦੇ ਨਾਲ ਇੱਕ ਗੁਰਸਿੱਖ ਦੇ ਤੌਰ ਦੇ ਉੱਤੇ ਆਪਣਾ ਪੱਖ ਜਿਹੜਾ ਉਹ ਸਿੰਘ ਸਾਹਿਬ ਨੂੰ ਜਾ ਕੇ ਨਿੱਜੀ ਤੌਰ ਦੇ ਉੱਤੇ ਪੇਸ਼ ਕਰਕੇ ਆਇਆ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ ਸਾਨੂੰ ਪਰਵਾਹ ਡੈਲੀਗੇਟ ਚਲੋ ਦੇ ਵਿੱਚ ਕੀ ਕੁਝ ਹੋ ਸਕਦਾ ਹੈ ਕੀ ਕੋਈ ਕਿਹੜੇ ਲੋਕ ਆ ਸਕਦੇ ਨੇ ਕੀ ਕੱਲ ਨਹੀਂ ਡੈਲੀਗੇਟ ਆਉਣਗੇ ਸਾਰੇ ਸਟੇਟ ਦੇ ਡੈਲੀਗੇਟ ਡੈਲੀਗੇਟ ਸਾਡੇ 750 ਦੇ ਕਰੀਬ ਆਪਣੇ ਡੈਲੀਗੇਟ ਆ ਡੈਲੀਗੇਟ ਜਿਹੜਾ ਸਾ ਮਤਲਬ ਇਹ ਹੁੰਦਾ ਕਿ ਡੈਲੀਗੇਟ ਜਿਹੜੀ ਅਸਲੀ ਪਾਰਟੀ ਦੀ ਜਿਹੜੀ ਜੜ੍ਹ ਉਹ ਤਾਂ ਡੈਲੀਗੇਟ ਹੀ ਹੁੰਦੇ ਬੁੱਧੇ ਪੰਜਾਬ ਦੀ ਹੁੰਦੀ ਸਾਰੇ ਹੀ ਪੰਜਾਬ ਵਿੱਚ ਦੇਸ਼ ਦੀ ਰਾਜਨੀਤੀ ਸ਼੍ਰੋਮਣੀ ਕਾਲੀ ਦਲ ਨੇ ਤਾਂ ਹਮੇਸ਼ਾ ਦੇਸ਼ ਦੀ ਰਾਜਨੀਤੀ ਨੂੰ ਸੇਧ ਦਿੱਤੀ ਹੈ ਜਦੋਂ ਇਦਾਂ ਦੇ ਵੱਡੇ ਜਿਹੜੇ ਆ ਜਦੋਂ ਇਤਲਾਹਤ ਹੁੰਦੇ ਆ ਤਾਂ ਉੱਥੇ ਸਾਰੀਆਂ ਵੱਡੀਆਂ ਜਿਹੜੀਆਂ ਚਰਚਾਵਾਂ ਨੇ ਉਹਦੇ ਕੀ ਹੋਣਾ ਚਾਹੀਦਾ ਵਿਸਤਾਰ ਦੇ ਵਿੱਚ ਜਿਹੜਾ ਡਿਸਕਸ ਹੋਣ ਗਿਆ ਸਾਰੇ ਵਿਜਨ ਪੂਰੀ ਤਿਆਰ ਕੀਤੀ ਜਾਊਗੀ ਤੁਹਾਨੂੰ ਵੀ ਉੱਥੇ ਕਿ ਚਲਦੇ ਆਂਗੇ ਕਿ ਤੁਸੀਂ ਵੀ ਆ ਕੇ ਉੱਥੇ ਜਿਹੜੇ ਉਹਦੇ ਵਿੱਚ ਸ਼ਾਮਲ ਹੋਵੋ ਇਹ ਬੜੀ دیر ਬਾਅਦ ਹੋਣ ਲੱਗੀ ਆ ਕਿਉਂਕਿ ਪਹਿਲਾਂ 1973 ਦੇ ਵਿੱਚ ਫਿਰ 78 ਦੇ ਵਿੱਚ ਲੁਧਿਆਣੇ ਦੇ ਵਿੱਚ ਜਿਹੜੀ ਆਲ ਇੰਡੀਆ ਕਾਨਫਰੰਸ ਹੋਈ ਸੀ ਉਹ ਕਾਫੀ دیر ਬਾਅਦ ਇਸ ਤਰ੍ਹਾਂ ਦਾ ਵੱਡਾ ਇਜਲਾਸ ਜਿਹੜਾ ਉਸੀਂ ਨੋਮਣੀ ਅਕਾਲੀ ਦਲ ਜਿਹੜਾ ਕਿਉਂਕਿ ਹਾਲਾਤ ਦੇਸ਼ ਦੇ ਵੀ ਬੜੇ ਬਦਲੇ ਆ ਸੁਭਿਆ ਦੇ ਵੀ ਬਦਲੇ ਆ ਜਿਹੜਾ ਸਿੱਖ ਡਾਇਸਪੋਰਾ ਪੰਜਾਬੀ ਡਾਇਸਪੋਰਾ ਬੜੇ ਦੇਸ਼ਾਂ ਚ ਚਲਾ ਗਿਆ ਨੌਜਵਾਨਾਂ ਦੀਆਂ ਬੜੀਆਂ ਸਮੱਸਿਆਵਾਂ ਵਾਲੇ Dalit ਵਰਗ ਦੀਆਂ ਕਿਸਾਨੀ ਦੀਆਂ ਬਹੁਤ ਵੱਡੀਆਂ ਹੁਣ ਚੈਲੰਜਸ ਸਮੇਂ ਦੇ ਮੁਤਾਬਕ ਬਹੁਤ ਜਿਹੜੀਆਂ ਚੀਜ਼ਾਂ ਬਦਲ ਗਈਆਂ ਉਹਦੇ ਮੁਤਾਬਕ ਵਿਜਨ ਜਿਹੜੀ ਆ ਉਹ ਪੋਲੀਟਿਕਲ ਪਾਰਟੀਆਂ ਨੂੰ ਆਪਣੀ ਤਿਆਰ ਕਰਨੀ ਪੈਂਦੀ ਹੈ ਤੇ ਅਸੀਂ ਸਾਰੀ ਜਿਹੜੀ ਆਪਣੀ ਵਿਜਨ ਹੈ ਉਹਦੇ ਚ ਤਿਆਰ ਕਰਾਂਗੇ